ਤੁਹਾਡਾ ਆਪਣਾ ਚੈਨਲ Mithu Singh Kothe Kaur Singh ਵਾਲੇ। ਇਹ ਚੈਨਲ ਬੜਾ ਸੱਚਾ ਤੇ ਸੁੱਚਾ ਹੈ ਜੀ, ਜਿਹਦੀਆਂ ਵੀਡੀਓ ਪੂਰਾ ਪਰਿਵਾਰ ਇਕੱਠੇ ਬੈਠ ਕੇ ਦੇਖ ਅਤੇ ਸੁਣ ਸਕਦੇ ਹੋ। ਸੱਚੇ ਦਿਲ ਨਾਲ ਪਿਆਰ ਬਖਸ਼ਦੇ ਹੋਏ ਫੋਲੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਕਿ ਜਿਸ ਦਾ ਤੂੰ ਨਾਉਂ ਲੈਂਦਾ ਹੈ, ਉਸ ਨਾਮੀ ਨੂੰ ਢੂੰਡ। ਨਾਮੀ ਤੋਂ ਬਗੈਰ ਨਾਮ ਲੈਣਾ ਤੇਰੇ ਕਿਹੜੇ ਲੇਖੇ ਹੈ? ਉਹ ਛੋਹ ਦੀ ਚੀਜ਼ ਹੈ। ਉਹ ਨਾਮ ਐਡੀ ਉੱਚੀ ਚੀਜ਼ ਹੈ ਕਿ ਉਹ ਦੇਵੀ ਦੇਵਤਿਆਂ ਨੂੰ ਵੀ ਨਹੀਂ ਮਿਲਿਆ। ਬ੍ਰਹਮਾ, ਵਿਸ਼ਨੂੰ, ਸ਼ਿਵ ਤਰਸਦੇ ਰਹਿ ਗਏ, ਕਿਸੇ ਨੂੰ ਨਾ ਮਿਲਿਆ। ਉਸ ਨਾਮ ਨੂੰ ਪ੍ਰਗਟ ਕਰਨਾ ਹੀ ਅਸਲੀ ਭਗਤੀ ਹੈ, ਜਿਹੜੀ ਜੀਵ ਨੂੰ ਬੰਧਨਾਂ ਚੋਂ ਕੱਢਦੀ ਹੈ। ਬਾਕੀ ਕੋਈ ਭਗਤੀ ਨਹੀਂ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਹੋ ਨਾਨਕ ਇੱਕ ਰਾਮ ਨਾਮ ਬਿਨ ਅਵਰ ਸਗਲ ਬਿਧ ਊਰੀ। ਇਹੀ ਮਹਾਤਮਾ ਚਰਨਦਾਸ ਨੇ ਲਿਖਿਆ ਹੈ। ਚਾਰ ਵੇਦ ਕੀਏ ਵਿਆਸ ਨੇ, ਅਰਥ ਵਿਚਾਰ ਵਿਚਾਰ। ਤਾ ਮੈਂ ਨਿਕਸੀ ਭਗਤੀ ਹੀ, ਰਾਮ ਨਾਮ ਤਤ ਸਾਰ। ਜਿਸ ਨਾਮੈ ਕੋ ਤਰਸੇ ਬਹੁ ਦੇਵਾ, ਸਗਲ ਭਗਤ ਜਾ ਕੀ ਕਰਦੇ ਸੇਵਾ। ਅਨਾਥਾਂ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਏ ਨਾਮ। ਕਹਿੰਦੇ ਉਹ ਨਾਮ ਅਨਾਥਾਂ ਦਾ ਨਾਥ ਹੈ, ਬੇਸਹਾਰਿਆਂ ਦਾ ਸਹਾਰਾ ਹੈ, ਦੀਨ ਗਰੀਬਾਂ ਦੀ ਸੰਭਾਲ ਕਰਨ ਵਾਲਾ ਹੈ, ਜਿਸ ਦਾ ਕੋਈ ਆਸਰਾ ਨਹੀਂ ਉਹਨੂੰ ਆਸਰਾ ਦੇਣ ਵਾਲਾ ਹੈ, ਜਿਸ ਦਾ ਕੋਈ ਵਾਲੀ ਵਾਰਸ ਨਹੀਂ ਉਸ ਨੂੰ ਸੰਭਾਲਣ ਵਾਲਾ ਹੈ। ਉਹ ਨਾਮ ਐਡੀ ਉੱਚੀ ਚੀਜ਼ ਹੈ, ਪਰ ਮਿਲਦਾ ਕਿਹਨੂੰ ਹੈ? ਕਿਹਦੇ ਤੇ ਦਇਆ ਕਰਦਾ ਹੈ ਸਤਿਗੁਰ?
ਕਹਿੰਦੇ ਕਿਹਦੇ ਜ਼ਰੀਏ ਮਿਲਦਾ ਹੈ? ਜਿਹੜਾ ਦੀਨ ਗਰੀਬ ਬਣ ਕੇ ਉਹਦੇ ਅੱਗੇ ਪੁਕਾਰ ਕਰੇ। ਅਸੀਂ ਤਾਂ ਹੰਕਾਰ ਨਾਲ ਭਰੇ ਪਏ ਹਾਂ। ਅਨਾਥਾਂ ਨਾਥ ਦੀਨ ਦੁੱਖ ਭੰਜਨ, ਸੋ ਗੁਰ ਪੂਰੇ ਤੇ ਪਾਇਨ। ਇਹ ਤਾਂ ਹੰਕਾਰ 'ਚ ਫਿਰਦਾ ਏ ਕਿ ਮੈਂ ਆਹ ਜਾਣਦਾ, ਉਹ ਜਾਣਦਾ, ਮੈਂ ਗੁਣੀ ਹਾਂ, ਮੈਂ ਗਿਆਨੀ ਹਾਂ, ਮੈਂ ਆਲਮ ਹਾਂ, ਮੈਂ ਫਾਜ਼ਲ ਹਾਂ। ਜਿਹੜਾ ਕਹੇ ਮੈਂ ਤਾਂ ਕੁਝ ਨਹੀਂ ਜਾਣਦਾ ਮਾਲਕਾ, ਤੂੰ ਮਿਹਰ ਕਰੇ ਤਾਂ ਕਰੇ, ਤਾਂ ਭਾਵੇਂ ਉਹ ਮਿਹਰ ਕਰੇ, ਹੋਰ ਕੋਈ ਹੈ ਹੀ ਨਹੀਂ ਤਰੀਕਾ, ਕੋਈ ਹਾਸਲ ਨਹੀਂ ਕਰ ਸਕਦਾ। ਦੀਨਤਾ ਤੇ ਗਰੀਬੀ ਨਾਲ ਉਹਦੇ ਅੱਗੇ ਬੇਨਤੀ ਕਰੇ। ਫੇਰ ਜੇ ਗੁਰਮੁਖ ਮਿਲ ਗਿਆ ਕੋਈ, ਉਹਦੀ ਮਿਹਰ ਨਾਲ ਫੇਰ ਦੀਨਤਾ ਤੇ ਗਰੀਬੀ ਨਾਲ ਭਜਨ ਕਰੇ ਤਾਂ ਅੰਦਰ ਪ੍ਰਗਟ ਕਰੇ, ਨਹੀਂ ਤਾਂ ਨਹੀਂ। ਜਬ ਇਹ ਮਨ ਮੈਂ ਕਰਤ ਗੁਮਾਨਾ, ਤਬ ਇਹ ਬਾਵਰ ਫਿਰਤ ਬਿਗਾਨਾ। ਜਬ ਇਹ ਹੁਆ ਸਗਲ ਕੀ ਰੀਣਾ, ਤਾ ਤੇ ਰਮਈਆ ਘਟ ਘਟ ਚੀਨਾ। ਜਰਾ ਗੁਮਾਨ ਆਇਆ ਤਾਂ ਬਸ। ਅਨਾਥਾਂ ਨਾਥ ਦੀਨ ਦੁੱਖ ਭੰਜਨ, ਸੋ ਗੁਰ ਪੂਰੇ ਤੇ ਪਾਇਨਾ। ਹੋਰ ਦੁਆਰਾ ਕੋਈ ਨਾ ਸੂਝੈ, ਤ੍ਰਿਭਵਨ ਧਾਵੈ ਤਾਂ ਕਿਛ ਨਾ ਬੂਝੈ। ਕਹਿੰਦੇ ਹੋਰ ਕੋਈ ਵੀ ਨਾਮ ਨੂੰ ਪ੍ਰਗਟ ਕਰਨ ਵਾਲਾ ਨਹੀਂ ਸਿਵਾਏ ਸਤਿਗੁਰ ਦੇ। ਉਹ ਨਾਮ ਤਰਲੋਕੀ ਤੋਂ ਪਾਰ ਹੈ ਜਿਹੜਾ ਅਸਲੀ ਹੈ। ਕਹੈ ਕਬੀਰ ਜਨ ਗਾਇ ਕੇ, ਸੁਣੋ ਸੰਤ ਤੇ ਗਿਆਨ, ਨੀਚੇ ਤਰਲੋਕੀ ਰਹੇ, ਉੱਪਰ ਸਤਿਗੁਰ ਨਾਮ। ਕਹਿੰਦੇ ਉਹ ਤਰਲੋਕੀ ਤੋਂ ਪਾਰ ਹੈ, ਸਤਿਗੁਰ ਵੀ ਤਰਲੋਕੀ ਤੋਂ ਪਾਰ ਹੈ, ਉਹ ਵੀ ਤਰਲੋਕੀ ਤੋਂ ਪਾਰ ਹੈ। ਕਹਿੰਦੇ ਹੋਰ ਕੋਈ ਦੁਆਰਾ ਨਹੀਂ, ਕੋਈ ਬਖਸ਼ਣੇ ਵਾਲਾ ਨਹੀਂ। ਤਰਲੋਕੀ ਢੂੰਡ ਮਰੋ, ਨਾਮ ਨਹੀਂ ਮਿਲਦਾ। ਰਾਮ ਕ੍ਰਿਸ਼ਨ ਵੀ, ਉਹਨਾਂ ਨੂੰ ਵੀ ਨਾਮ ਨਹੀਂ ਮਿਲਿਆ, ਜਿਹੜੇ ਤਰਲੋਕੀ ਨਾਥ ਕਹਾ ਗਏ। ਤੁਲਸੀ ਸਾਹਿਬ ਨੇ ਲਿਖਿਆ ਹੈ, ਕਹੂੰ ਕਹਾਂ ਲਗ ਨਾਮ ਵਡਾਈ, ਰਾਮ ਨਾ ਸਕੇ ਨਾਮ ਗੁਣ ਗਾਈ। ਇਹੀ ਕਬੀਰ ਸਾਹਿਬ ਨੇ ਲਿਖਿਆ ਹੈ, ਲੋਗ ਬੋਲੇ ਦੂਰ ਗਿਆ ਕਬੀਰਾ, ਇਹ ਜਾਣੇਗਾ ਕੋਈ ਮਤ ਕਾ ਧੀਰਾ। ਦਸਰਥ ਸੂਤ ਤਰਲੋਕੀ ਜਾਣਾ, ਰਾਮ ਨਾਮ ਕਾ ਮਰਮ ਨਾ ਆਣਾ। ਉਹ ਐਡੀ ਉੱਚੀ ਚੀਜ਼ ਹੈ, ਇਹਨੂੰ ਕਦਰ ਨਹੀਂ। ਉਹ ਬੜੀ ਉੱਚੀ ਚੀਜ਼ ਹੈ ਨਾਮ, ਕੋਈ ਹੋਰ ਬਖਸ਼ਣੇ ਵਾਲਾ ਨਹੀਂ। ਅੰਦਰ ਜਾਵੇ, ਸਤਿਗੁਰ ਨੂੰ ਪ੍ਰਗਟ ਕਰੇ, ਉਹ ਸੱਚਾ ਨਾਮ ਪਕੜਾਵੇ ਤਾਂ ਪਕੜਾਵੇ, ਬਾਕੀ ਕਿਸੇ ਦੀ ਹਿੰਮਤ ਨਹੀਂ ਅੰਦਰ ਜਾ ਕੇ। ਹਾਂਜੀ। ਹੋਰ ਦੁਆਰਾ ਕੋਈ ਨਾ ਸੂਝੈ, ਤ੍ਰਿਭਵਨ ਧਾਵੈ ਤਾਂ ਕਿਛੁ ਨ ਬੂਝੈ। ਸਤਿਗੁਰ ਸਾਹ ਭੰਡਾਰ ਨਾਮ, ਜਿਸ ਇਹ ਰਤਨ ਤਿਸੈ ਤੇ ਪਾਏ ਨਾ। ਦੁਨੀਆ ਤੇ ਦੁਨੀਆ ਦੀਆਂ ਦੌਲਤਾਂ ਇਹ ਦੁਨੀਆਦਾਰਾਂ ਕੋਲ ਹੈ, ਹੋਰ ਦਾਤਾਂ ਨੇ ਉਹ ਫਰਿਸ਼ਤਿਆਂ ਕੋਲ ਹੈ, ਦੇਵੀ ਦੇਵਤਿਆਂ ਕੋਲ ਨੇ। ਲੇਕਿਨ ਨਾਮ ਦੀ ਦੌਲਤ ਦਾ ਮਾਲਕ, ਨਾਮ ਬਖਸ਼ਣ ਵਾਲਾ ਇੱਕੋ ਸਤਿਗੁਰ ਹੈ, ਬਾਕੀ ਹੋਰ ਕੋਈ ਨਹੀਂ। ਇਹ ਦੌਲਤ ਉਹਨੇ ਆਪਣੇ ਹੱਥ ਵਿੱਚ ਰੱਖੀ ਹੈ। ਉਹ ਸਤਪੁਰਸ਼ ਨੇ, ਸਤਿਗੁਰ ਨੇ ਆਪਣੇ ਹੱਥ ਵਿੱਚ ਰੱਖੀ ਹੈ, ਬਾਕੀ ਕਿਸੇ ਦੇ ਹੱਥ ਨਹੀਂ। ਸਤਿਗੁਰ ਸਾਹ ਭੰਡਾਰ ਨਾਮ, ਜਿਸ ਇਹ ਰਤਨ ਤਿਸੈ ਤੇ ਪਾਏ ਨਾ। ਜਾ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨਾ ਪਾਵੈ ਮੀਤਾ। ਕਹਿੰਦੇ ਉਸ ਸਤਿਗੁਰ ਦੇ ਚਰਨਾਂ ਦੀ ਧੂੜ ਅਗਰ ਮਿਲ ਜਾਵੇ, ਕੁੱਲ ਖੰਡਾਂ ਬ੍ਰਹਮੰਡਾਂ ਨੂੰ ਪਵਿੱਤਰ ਕਰਦੀ ਏ, ਸਾਫ਼ ਕਰਦੀ ਏ, ਆਤਮਾ ਨੂੰ ਸਾਫ਼ ਕਰਦੀ ਏ। ਦੇਵੀ ਦੇਵਤੇ, ਬ੍ਰਹਮਾ, ਵਿਸ਼ਨੂੰ, ਸ਼ਿਵ ਸਭ ਉਸ ਧੂੜ ਵਾਸਤੇ ਤਰਸਦੇ ਮਰ ਗਏ। ਉਹ ਕਦ ਮਿਲਦੀ ਹੈ? ਤੁਲਸੀ ਸਾਹਿਬ ਲਿਖਦੇ ਨੇ, ਛਿਨ ਛਿਨ ਸੁਰਤ ਸੰਭਾਰ ਲਾਰ ਦ੍ਰਿਗ ਕੇ ਰਹੋ। ਕਿ ਮਿੰਟ ਮਿੰਟ ਤੇ, ਸਕਿੰਟ ਸਕਿੰਟ ਤੇ ਖਿਆਲ ਨੂੰ ਦ੍ਰਿੜ ਕਿਹਾ, ਅੱਖਾਂ ਦੇ ਪਿੱਛੇ ਇਕੱਠਾ ਕਰ, ਇੱਥੇ ਬੈਠ ਕੇ ਸਿਮਰਨ ਕਰ। ਤਨ ਮਨ ਦਰਪਨ ਮਾਂਜ ਸਾਂਝ ਸੁਰਤ ਸੇ ਗਹੋ। ਤਨ ਦਾ ਪਿਆਰ ਛੱਡ, ਵਿਸ਼ੇ ਵਿਕਾਰ ਛੱਡ, ਦੁਨੀਆ ਦੇ ਖਿਆਲ ਕੱਢ। ਜਦ ਸਾਰੇ ਖਿਆਲ ਕੱਢ ਕੇ ਲਗਨ ਲੱਗੇ ਲੱਖ ਪਾਰ ਸਾਰ ਤਬ ਪਾਇਆ। ਜਦ ਪੂਰੀ ਲਗਨ ਨਾਲ ਸਿਮਰਨ ਕੀਤਾ ਤਾਂ ਸਾਰ ਵਸਤੂ ਆ ਜਾਵੇਗੀ। ਕਿਹੜੀ? ਅਰੇ ਹਾਂ ਤੁਲਸੀ, ਸੰਤ ਚਰਨ ਕੀ ਧੂੜ ਨੂਰ ਦਰਸਾਇਆ।
ਉਹ ਸਤਿਗੁਰੂ ਸੰਤਾਂ ਦੇ ਰੂਪ 'ਚ ਆ ਕੇ ਉੱਥੇ ਮਿਲਦਾ ਏ। ਉੱਥੇ ਜਾ ਕੇ ਉਹ ਧੂੜ ਹੈ ਜਿਹੜੀ ਇਹਨੂੰ ਪਵਿੱਤਰ ਕਰਦੀ ਹੈ। ਮਸਤਾਨਾ ਜੀ ਫਰਮਾਇਆ ਕਰਦੇ ਸੀ ਕਿ ਅੰਦਰ ਵਾਲੇ ਸਤਿਗੁਰ ਨੂੰ 'ਚ ਇੰਨੀ ਤਾਕਤ ਹੈ, ਜਿਵੇਂ ਸਾਬਣ ਸਾਲਾਂ ਦੀ ਮੈਲ ਨੂੰ ਸਾਫ਼ ਕਰ ਦਿੰਦਾ ਏ, ਇਸੇ ਤਰ੍ਹਾਂ ਕਰੋੜਾਂ ਯੁੱਗਾਂ ਦੇ ਪਾਪ ਕੱਢ ਦਿੰਦੀ ਏ। ਉਹ ਐਸੀ ਧੂੜ ਹੈ, ਉਹ ਇਹਦੇ ਅੰਦਰ ਹੈ, ਅੰਦਰ ਜਾ ਕੇ ਮਿਲਦੀ ਹੈ। ਖਿਆਲ ਨੂੰ ਅੱਖਾਂ ਦੇ ਪਿੱਛੇ ਇਕੱਠਾ ਕਰਕੇ ਸਿਮਰਨ ਕਰੋ, ਇੱਥੇ ਸਤਿਗੁਰੂ ਆਉਂਦਾ ਏ, ਇੱਥੇ ਉਹ ਧੂੜ ਹੈ। ਇਹੀ ਨਾਮਦੇਵ ਨੇ ਕਿਹਾ ਏ, ਮੇਰੇ ਮਾਥੇ ਲਾਗੀ ਰੇ ਧੂੜ ਗੋਬਿੰਦ ਚਰਨਨ ਕੀ, ਸੋ ਨਰ ਮੁਨੀ ਤਿਨ ਹੀ ਤੇ ਦੂਰ। ਕਹਿੰਦੇ ਦੇਵੀ ਦੇਵਤੇ, ਰਿਸ਼ੀ ਮੁਨੀਆਂ ਨੂੰ ਵੀ ਨਹੀਂ ਮਿਲੀ, ਕਿਸੇ ਨੂੰ ਨਹੀਂ ਮਿਲੀ। ਉਹ ਅੰਦਰ ਜਾ ਕੇ ਮਿਲਦੀ ਏ, ਬਾਹਰ ਨਹੀਂ। ਜਾ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨਾ ਪਾਵੇ ਮੀਤਾ। ਸਤਿਪੁਰਸ਼ ਸਤਿਗੁਰ ਪਰਮੇਸ਼ਰ, ਜਿਸ ਭੇਟਤ ਪਾਰ ਪਰਾਏ ਨਾ। ਕਹਿੰਦੇ ਅਗਰ ਉਹ ਧੂੜ ਮਿਲ ਜਾਵੇ ਤਾਂ ਸਮਝੋ ਸਤਿਗੁਰ ਨਾਲ ਤਾਲੁਕ ਪੈ ਗਿਆ, ਮਾਲਕ ਨਾਲ ਤਾਲੁਕ ਪੈ ਗਿਆ। ਉਹਦੇ ਅੰਦਰ ਪ੍ਰਗਟ ਕੀਤੇ ਬਗੈਰ ਛੁਟਕਾਰਾ ਨਹੀਂ। ਇਹ ਘਰ ਨਹੀਂ ਜਾ ਸਕਦਾ, ਮੁਕਤੀ ਹਾਸਲ ਨਹੀਂ ਕਰ ਸਕਦਾ, ਜਨਮ ਮਰਨ ਦੇ ਬੰਧਨਾਂ ਚੋਂ ਨਹੀਂ ਨਿਕਲ ਸਕਦਾ। ਸਤਿਪੁਰਖ ਸਤਿਗੁਰ ਪਰਮੇਸ਼ਰ।